Punjab ਦੇ ਹਾਲਾਤ ਦਿਨ ਬ ਦਿਨ ਮਾੜੇ ਹੁੰਦੇ ਜਾ ਰਹੇ ਨੇ। ਲੁੱਟਾਂ ਖੋਹਾਂ ਤੇ ਗੋਲੀਆਂ ਮਾਰ ਕਤਲ ਕਰਨ ਦੀਆਂ ਵਾਰਦਾਤਾਂ ਹੁਣ ਆਮ ਜਿਹੀ ਗੱਲ ਜਾਪਦੀ ਹੈ। ਬੰਦਾ ਘਰੋਂ ਬਾਹਰ ਨਿਕਲਦਾ ਹੈ ਤਾਂ ਪਹਿਲਾਂ ਸੌ ਵਾਰ ਸੋਚਦਾ ਹੈ ਕਿ ਆਮ ਜਿਹੇ ਦਿਖਣ ਵਾਲੇ ਕਿਨੇ ਦਾਤ ਲਾਇਆ ਹੋਵੇ ਤੇ ਪਤਾ ਨਹੀਂ ਕਦੋਂ ਕੋਈ ਵਾਰਦਾਤ ਹੋ ਜਾਵੇ। ਤਾਜ਼ਾ ਮਾਮਲਾ ਲੁਧਿਆਣਾ ਤੋਂ ਸਾਹਮਣੇ ਆਇਆ, ਜਿੱਥੇ ਰਾਜਗੁਰੂ ਨਗਰ 'ਚ ਮੌਜੂਦ ਸਿੰਧੀ ਬੇਕਰੀ ਦੇ ਮਾਲਕ ਦੇ ਪੁੱਤ ਤੇ ਦੋ ਬਦਮਾਸ਼ਾਂ ਨੇ ਗੋਲੀ ਚਲਾ ਦਿੱਤੀ। ਬਦਮਾਸ਼ਾਂ ਦੀ ਰਿਕਾਰਡਿੰਗ ਦੁਕਾਨ ਦੇ ਬਾਹਰ ਲੱਗੇ ਸੀਸੀਟੀਵੀ ਕੈਮਰੇ 'ਚ ਕੈਦ ਹੋ ਗਈ। ਮਿਲੀ ਜਾਣਕਾਰੀ ਮੁਤਾਬਕ ਲੰਘੇ ਦਿਨ ਦੇਰ ਦੁਪਹਿਰ ਤਕਰੀਬਨ ਸਾਢੇ ਤਿੰਨ ਵਜੇ ਦੋ ਨੌਜਵਾਨ ਐਕਟਿਵਾ ਤੇ ਸਵਾਰ ਹੋ ਕੇ ਆਏ। ਉਹਨਾਂ ਚੋਂ ਇੱਕ ਨੇ ਸਿੰਧੀ ਬੇਕਰੀ ਤੋਂ ਮਿਲਕ ਸ਼ੇਕ ਦੀ ਬੋਤਲ ਖਰੀਦੀ ਤੇ ਫਿਰ ਬਾਹਰ ਖੜੇ ਮੁਲਾਜ਼ਮ ਤੋਂ ਬੇਕਰੀ ਦੇ ਮਾਲਕ ਬਾਰੇ ਪੁੱਛਿਆ। ਪਤਾ ਲੱਗਣ ਤੇ ਉਹ ਅੰਦਰ ਕਾਊਂਟਰ ਤੇ ਆਇਆ ਅਤੇ ਦੁਕਾਨ ਦੇ ਮਾਲਕ ਦੇ ਪੁੱਤ ਨਵੀਨ ਗੰਗਵਾਨੀ ਨੂੰ ਪੈਸੇ ਦੇਣ ਤੋਂ ਬਾਅਦ ਡੱਬ ਚੋਂ ਪਿਸਤੌਲ ਕੱਢ ਗੋਲੀ ਚਲਾ ਦਿੱਤੀ, ਪਰ ਗੋਲੀ ਮਿਸ ਹੋ ਗਈ। ਦੁਬਾਰਾ ਪੰਤਾਲੀ ਮਿੰਟ ਬਾਅਦ ਫਿਰ ਦੋਵੇਂ ਬਦਮਾਸ਼ ਆਉਂਦੇ ਨੇ ਤੇ ਉਹਨਾਂ ਚੋਂ ਇੱਕ ਪਿਸਤੌਲ ਕੱਢ ਫਾਇਰ ਕਰ ਦਿੰਦਾ ਹੈ। ਗੋਲੀ ਨਵੀਨ ਦੇ ਗਲੇ ਨੂੰ ਖਹਿ ਕੇ ਨਿਕਲ ਜਾਂਦੀ ਹੈ ਤੇ ਦੁਕਾਨ ਦੇ ਮੁਲਾਜ਼ਮ ਦੇ ਚਿਹਰੇ ਤੇ ਗੋਲੀ ਦੇ ਛਰੇ ਲੱਗ ਜਾਂਦੇ ਨੇ, ਜਿਸ ਤੋਂ ਬਾਅਦ ਬਦਮਾਸ਼ ਮੌਕੇ ਤੋਂ ਫਰਾਰ ਹੋ ਜਾਂਦੇ ਨੇ ਅਤੇ ਜ਼ਖਮੀ ਨਵੀਨ ਤੇ ਸੋਨੂ ਨੂੰ ਡੀਐਮਸੀ ਹਸਪਤਾਲ 'ਚ ਭਰਤੀ ਕਰਵਾ ਦਿੱਤਾ ਜਾਂਦਾ ਹੈ।
बाबू, क्या नाम है इधर?
क्या नाम है आपका?
पांडव प्रसाद यादव नाम।
क्या हुआ क्या था आज?
सर आया था, दो बंदे आया था, बाबू को पहली बार ने जो है सो खाली गन चला के गया। उसके बाद जो है सो उस टाइम शायद उसने पिस्तल ने गोली वोली नहीं था। उसके बाद जो है फिर दोबारा आया, जब तक भैया कहीं कंप्लेन उम्प्लेन कर ही रहे थे तब तक ने जो दोबारा आया, थोड़ी देर की बात है।
हम्म। पीछे कर ला।
उसके बाद उन्होंने उनको आया, आते ही सीधा गोली मार दिया।
कितने फायर किए?
एक अंदर भैया को गोली लगी है, बाकी बाहर आके फायर किया।
हम्म।
दो जने थे,
कहाँ कहाँ लगी गोली?
यहाँ लगा है सर,
अच्छा, अब कहाँ है वो?
हॉस्पिटल है
अच्छा, कितने बजे का समय होगा?
ये। हाँ नहीं, चार चार बार बजे, चार सवा चार के बाद।
अच्छा।
ठीक है, तो पहले आकर भी मतलब गोली चला कर गए थे, तो तभी आपने पुल- पुलिस को फोन नहीं किया?
हाँ जी हाँ जी। वो उतने देर कंप्लेन कर ही रहे थे, सबको अपना सबको खबर कर रहे थे भैया।
हाँ।
तो उसके बाद जो है सो दोबारा जब तक करते कोई काम जो है सो वो आके फिर दोबारा आ गया।
ठीक है।
अच्छा।
अंदर कैमरे लगे हुए हैं आपके?
हाँ जी, हाँ जी, लगे।
तो कैमरे में वो कैप्चर हुए हैं?
हाँ जी सर, कैमरे तो बाबू ही बताएंगे सर।
कुछ पता लगा कैसे आए हैं? कुछ पता लगा कैसे आए?
वो एक्टिवा से आए थे।
कोई लूट कोई लूट लूट भी की उन्होंने?
अच्छा।
कोई पैसे पूसे मांगे?
नहीं सर, लूट लूट नहीं की है।
सिर्फ सीधा गोली चला के चले गए?
हाँ जी, हाँ जी।
गोली का कोई रखी तो नहीं कहा नोक पर?
पुराने उराने स्कूटर थे ना, नंबर प्लेट भी टूटा हुआ था।
अच्छा, गोली कहाँ दिखाई उनको?
गोली सर वो एक तो बाहर भी फायर किया था तो वहीं पे था, पुलिस वाले लेके।
अच्छा। हाँ।
ਗੋਲੀਆਂ ਚੱਲੀਆਂ ਨੇ ਜੀ, ਕਹਿੰਦੇ ਬੁਰੀ ਤਰ੍ਹਾਂ ਜ਼ਖਮੀ ਆ ਮਾਲਕ ਜਿਹੜੇ ਨੇ।
ਮੌਕੇ ਤੇ ਪਹੁੰਚਿਓ ਸਰ।
ਸਭ ਤੋਂ ਵੱਧ ਤਾਂ ਮੈਨੂੰ ਸ਼ਰਮਿੰਦਗੀ ਆ ਕਿਉਂਕਿ ਮੇਰੇ ਏਰੀਏ 'ਚ ਲਾਅ ਐਂਡ ਆਰਡਰ ਅੱਜ ਫੇਲ ਹੋਇਆ। ਔਰ ਸਭ ਤੋਂ ਪਹਿਲਾਂ ਤਾਂ ਮੈਂ ਦੇਖਦਾ ਬੇਟੇ ਨੂੰ, ਬੱਚੇ ਨੂੰ ਦੇਖੀਏ ਜਿਹਦੇ ਵਹੇ ਸੱਟ ਵੱਜੀ ਆ, ਗੋਲੀ ਵੱਜੀ ਹੈਗੀ ਆ।
ਹੂੰ ਹੂੰ
ਪਹਿਲਾਂ ਤਾਂ ਆਪਾਂ ਉੱਥੇ ਮੈਂ ਜਾ ਰਿਹਾ ਹੈਗਾ, ਮੈਂ ਤਾਂ ਪਹਿਲਾਂ ਮੈਨੂੰ ਮੈਨੂੰ ਨਹੀਂ ਪਤਾ ਹਸਪੀਟਲ ਆ ਗਏ, ਤੁਹਾਡੇ ਮਾਧਿਅਮ ਦੇ ਰਾਹੀਂ ਪਤਾ ਲੱਗਿਆ ਵੀ ਹਸਪੀਟਲ ਹੈਗੇ।
ਹੂੰ ਹੂੰ
ਮੈਂ ਤਾਂ ਜਦੋਂ ਕਾਲ ਆਈ ਮੈਂ ਤਾਂ ਸੱਤ ਅੱਠ ਮਿੰਟ 'ਚ ਪਹੁੰਚ ਗਿਆ। ਤੇ ਕੋਈ ਨਹੀਂ, ਕਰਦੇ ਆ, ਬਖਸ਼ਾਂਗੇ ਤਾਂ ਨਹੀਂ ਵਿਰੋਧੀਆਂ ਨੂੰ। ਜਿਹੜੇ ਵੀ ਜਿਹੜੇ ਵੀ ਇਹ
ਐਮਐਲਏ ਸਾਹਿਬ ਕਹਿੰਦੇ ਪਹਿਲਾਂ ਪਤਾ ਲੱਗਿਆ ਜੀ ਅੱਧਾ ਘੰਟਾ ਪਹਿਲਾਂ ਵੀ ਗੋਲੀ ਚੱਲ ਕੇ ਹਟੀ, ਫੇਰ ਘੰਟੇ ਬਾਅਦ ਦੋ ਨੌਜਵਾਨ ਦੁਬਾਰਾ ਗੋਲੀ ਚਲਾਉਣ ਲਈ ਆਏ ਇੱਥੇ।
ਪਹਿਲਾਂ ਉਹ ਗੋਲੀ ਚੱਲੀ ਨਹੀਂ ਜੀ, ਉਹ
ਨਹੀਂ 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 ਅੱਧਾ ਘੰਟਾ ਪਹਿਲਾਂ ਚੱਲੀ ਤੇ
ਨਹੀਂ, ਕਹਿੰਦੇ ਸਾਢੇ ਚਾਰ ਵਜੇ ਦੇ ਕਰੀਬ ਆਏ ਸੀ, ਉਸ ਤੋਂ ਪਹਿਲਾਂ ਵੀ ਆਏ ਸੀਗੇ,
ਕੋਸ਼ਿਸ਼
ਹੈ ਅੱਜ ਹੀ ਦੋ ਟਾਈਮ ਆਏ ਨੇ।
ਪਹਿਲੇ ਦੋ ਵਾਰ ਆ ਚੁੱਕੇ ਆ। ਹਾਂਜੀ ਹਾਂਜੀ।
ਹਾਂਜੀ।
ਤੇ ਜਦੋਂ ਪਹਿਲਾਂ ਉਹਨਾਂ ਤੇ ਫਾਇਰਿੰਗ ਹੋਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਕੋਈ ਮੈਸੇਜ ਨਹੀਂ ਲਾਇਆ ਪੁਲਿਸ ਨੂੰ?
ਉਹ ਡਰ ਗਏ ਜੀ, ਕਹਿੰਦੇ ਕਹਿੰਦੇ ਡਰ ਇੰਨਾ ਸੀ ਕਹਿੰਦੇ
ਫਿਰ ਯਾਰ ਡ- ਡਰ ਕੇ ਰੱਖਾਂਗੇ ਤਾਂ ਫਿਰ ਅਗਲੇ ਜਿਹੜੇ ਮਾਰਨ ਵਾਲੇ ਤਾਂ ਮਾਰਨਗੇ ਨਾ।
ਹਰ ਸਾਲ ਸ਼ਰੇਆਮ।
ਡਰਨਾ ਕਿਉਂ ਆ ਜਾਂ ਪਤਾ ਹੀ ਗੋਲੀਆਂ ਯਾਰ। ਆਪਾਂ ਚੱਲਦੇ ਆ ਉੱਥੇ, ਆਓ ਬਾਕੀ ਗੱਲ ਉੱਥੇ ਹਸਪੀਟਲ ਕਰਦੇ ਆ।
ਖੈਰ, ਪੁਲਿਸ ਇਸ ਮਾਮਲੇ 'ਚ ਗਹਿਰਾਈ ਨਾਲ ਤਫਤੀਸ਼ ਕਰ ਬਦਮਾਸ਼ਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰ ਰਹੀ ਹੈ।
ਚੈੱਕ ਕਰਕੇ ਫਿਰ। ਨਹੀਂ, ਕੁਛ ਇਦਾਂ ਦਾ ਹਲੇ ਕੁਛ ਨਹੀਂ ਸਰ, ਚੈੱਕ ਕਰਿਆ ਵਗੈਰਾ ਲੈ ਰਹੇ ਕੋਈ ਨਹੀਂ, ਕੁਛ ਨਹੀਂ ਪਤਾ ਨਾ, ਕੁਛ ਵੀ ਨਹੀਂ ਪਤਾ ਸਰ ਇੱਥੇ। ਨਹੀਂ ਨਹੀਂ ਸਰ, ਇੱਦਾਂ ਦਾ ਕੋਈ ਗੱਲ ਨਹੀਂ, ਕੁਛ ਨਹੀਂ ਪਤਾ ਹਲੇ ਜੀ। ਮਾਲਕ ਨੂੰ ਜਿਹਦੇ ਸੱਟ ਲੱਗੀ ਹੈ, ਖਤਰੇ ਤੋਂ ਬਾਹਰ, ਇੰਨਾ ਪਤਾ ਲੱਗੇ ਖਤਰੇ ਤੋਂ ਬਾਹਰ ਹੈ ਜੀ।
S M Z news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।